ਆਵਾਜ਼ ਪੰਜਾਬ ਦੀ ਨਿਊਜ਼ ਅਤੇ ਆਰਜੇ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਰ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਸਾਡੇ ਦਰਮਿਆਨ ਨੇ ਮਾਨਯੋਗ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ। ਸੋ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਸੂਬਾ ਪੂਰਾ ਆਪਾਂ ਕਹਿ ਸਕਦੇ ਹਲਕਾ ਨਕੋਦਰ ਸਮੇਤ ਸੂਬਾ ਪੰਜਾਬ ਪ੍ਰਭਾਵਿਤ ਹੈ ਹੜ੍ਹਾਂ ਤੋਂ, ਕੀ ਕਹੋ?
ਬਿਲਕੁਲ, ਅਸੀਂ ਫੇਰ ਵੀ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਬਹੁਤ ਬਹੁਤ ਲੱਖ ਲੱਖ ਧੰਨਵਾਦ ਕਰਦੇ ਹਾਂ ਕਿ ਅਸੀਂ ਕਿਸੇ ਵੱਡੀ ਬਰਬਾਦੀ ਤੋਂ ਬਚੇ ਹੋਏ ਹਾਂ ਔਰ ਸਾਡੇ ਜਿਹੜਾ ਚਿੱਟੀ ਵੇਈਂ ਦਾ ਕਰਕੇ, ਖਾਸ ਕਰਕੇ ਜਿਹੜਾ ਪਾਣੀ ਪਿੰਡਾਂ ਦੇ ਵਿੱਚ ਭਰਿਆ, ਫਸਲਾਂ ਦੇ ਵਿੱਚ ਭਰਿਆ ਔਰ ਦਰਿਆ ਸਾਡਾ ਜਿਹੜਾ ਉਹ ਇੱਕ ਵਾਰੀ ਸਾਨੂੰ ਬਹੁਤ ਪੈਨਿਕ ਹੋ ਗਿਆ ਸੀਗਾ ਕਿ ਸ਼ਾਇਦ ਅਸੀਂ ਉਹ ਬੰਨ੍ਹ ਨਹੀਂ ਬਚਾ ਸਕਦੇ, ਪਰ ਉਹ ਵੀ ਵਾਹਿਗੁਰੂ ਨੇ ਮਿਹਰ ਕੀਤੀ, ਅਸੀਂ ਸੇਫ ਹਾਂ ਬਿਲਕੁਲ। ਔਰ ਵੱਡੀ ਪੱਧਰ ਦੇ ਉੱਤੇ ਜਿਹੜਾ ਚਿੱਟੀ ਵੇਈਂ ਦਾ ਪਾਣੀ ਪਿੰਡਾਂ ਦੇ ਵਿੱਚ ਭਰਿਆ, ਉਹਨੇ ਬਿਨਾਂ ਸ਼ੱਕ ਨੁਕਸਾਨ ਕੀਤਾ।
ਮੈਮ, ਇਸ ਭਾਰੀ ਮੀਂਹ ਦੀ ਆਫਤ ਤੋਂ ਬਾਅਦ ਲੋਕਾਂ ਦੇ, ਗਰੀਬਾਂ ਮਜ਼ਲੂਮਾਂ ਦੇ ਜਿਹੜੇ ਘਰ ਵੀ ਢਿੱਠੇ ਨੇ, ਤੁਸੀਂ ਵੇਖਿਆ ਹੋਵੇਗਾ, ਤੁਸੀਂ ਜਾਇਜ਼ਾ ਲਿਆ, ਉਹਦੇ ਬਾਰੇ ਕੀ ਰਾਹਤ ਪੈਕੇਜ ਜਿਹੜੇ ਸੂਬਾ ਸਰਕਾਰ ਵੱਲੋਂ ਕੀਤੇ ਗਏ ਨੇ?
ਬਿਲਕੁਲ, ਹਜੇ ਪਹਿਲੀ ਸਟੇਜ ਦੇ ਉੱਤੇ ਅਸੀਂ ਸਾਰਾ ਸਰਵੇ ਕਰ ਰਹੇ ਹਾਂ ਔਰ ਜੋ ਅਮਾਉਂਟ ਸਾਡੇ ਕੋਲ ਪਹੁੰਚੀ ਆ, ਉਹ ਅਸੀਂ ਤਕਸੀਮ ਵੀ ਕਰ ਰਹੇ ਹਾਂ ਰੋਜ਼ ਦੀ ਰੋਜ਼, ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪੈਸਾ ਜਿਹੜਾ ਜਦੋਂ ਆਏਗਾ, ਅਸੀਂ ਬਾਕੀਆਂ ਨੂੰ ਵੀ ਦੇਵਾਂਗੇ। ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹਦੇ ਸਿਰ ਤੇ ਛੱਤ ਨਹੀਂ ਰਹੀ, ਉਹਦੀ ਐਟਲੀਸਟ ਛੱਤ ਕਿਸੇ ਵੀ ਤਰੀਕੇ ਪਵਾ ਸਕੀਏ।
ਮੈਮ, ਸ਼ਹਿਰ ਨਕੋਦਰ ਦਾ ਜਿਹੜਾ ਡਰੇਨ ਸਿਸਟਮ ਹੈ, ਕਾਫੀ ਲੰਬੇ ਸਮੇਂ ਤੋਂ ਬਿਲਕੁਲ ਆਪਾਂ ਕਹਿ ਸਕਦੇ ਕਿ ਠੁੱਸ ਸਾਬਿਤ ਹੋ ਰਿਹਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਕਿਉਂਕਿ ਪਾਣੀ ਦਾ ਨਿਕਾਸ ਕਿਸੇ ਪਾਸੋਂ ਨਹੀਂ ਲੰਘ ਰਿਹਾ।
ਇਹ ਤੁਹਾਡੀ ਗੱਲ ਠੀਕ ਆ, ਪਰ ਪਿਛਲੇ ਸਾਲ ਅਸੀਂ ਜਿਹੜਾ ਸਾਰੀਆਂ ਜਿਹੜੀਆਂ ਸਾਡਾ ਡਰੇਨੇਜ ਸਿਸਟਮ ਸੀਵਰ ਦੀਆਂ ਸਾਰਾ ਅਸੀਂ ਸਾਫ਼ ਕੀਤਾ ਸੀ ਔਰ ਸਾਡੇ ਸਾਰੇ ਵਲੰਟੀਅਰ ਸਾਹਿਬਾਨਾਂ ਨੇ ਰਾਤਾਂ ਖੜ੍ਹ ਖੜ੍ਹ ਕੇ ਜਿਹੜਾ ਪੂਰੇ ਸ਼ਹਿਰ ਦਾ ਸੀਵਰ ਸਾਫ਼ ਕੀਤਾ ਸੀ। ਨਗਰ ਕੌਂਸਲ ਨਕੋਦਰ ਨੂੰ ਚਾਹੀਦਾ ਸੀ ਕਿ ਇਸ ਵਾਰ ਫਿਰ ਕੋਸ਼ਿਸ਼ ਕਰਦੇ ਕਿ ਵੀ ਜਿੱਥੇ ਜਿੱਥੇ ਜ਼ਰੂਰਤ ਆ, ਉੱਥੇ ਪ੍ਰਾਇਓਰਟੀ ਦੇ ਉੱਤੇ ਸਾਨੂੰ ਬਰਸਾਤਾਂ ਵਾਸਤੇ ਇੱਕ ਸਪੈਸ਼ਲ ਕੰਮ ਕਰਨੇ ਹੁੰਦੇ, ਉਹ ਕਰਨੇ ਚਾਹੀਦੇ ਸੀ, ਜਿਹੜੇ ਨਹੀਂ ਕੀਤੇ ਗਏ, ਜਿਹਦਾ ਕਰਕੇ ਸਾਨੂੰ ਬਹੁਤ ਸਾਰੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਔਰ ਜਿਹੜੀ ਕੁਦਰਤੀ ਆਫਤ ਹੁੰਦੀ ਹੈ, ਇਹ ਪਾਣੀ ਸਾਨੂੰ ਪਿੱਛੋਂ ਆ ਰਿਹਾ ਸੀ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਵੜਿਆ, ਔਰ ਮੀਂਹ ਵੀ ਇੰਨਾ ਤੇਜ਼ ਸੀਗਾ ਕਿ ਉਹਨੂੰ ਸੰਭਾਲਣ ਵਾਸਤੇ ਵੀ ਕੋਈ ਪੁਖਤਾ ਪ੍ਰਬੰਧ ਜਿਹੜੇ ਆ ਨਗਰ ਕੌਂਸਲ ਨੇ ਪਹਿਲਾਂ ਨਹੀਂ ਸੀ ਕੀਤੇ ਹੋਏ ਕਿ ਐਟਲੀਸਟ ਜਿਹੜਾ ਪਿੱਛੋਂ ਪਾਣੀ ਆਉਣਾ, ਉਹ ਤੇ ਇੱਕ ਅਲੱਗ ਗੱਲ ਹੈ, ਆਪਾਂ ਉਹਨੂੰ ਰੋਕ ਨਹੀਂ ਸਕਦੇ। ਪਾਣੀ ਦਾ ਵਹਾਅ ਰੋਕਣਾ ਚਾਹੀਦਾ ਵੀ ਨਹੀਂ ਹੈ, ਕਿਉਂਕਿ ਜੇ ਤੁਸੀਂ ਰੋਕੋਗੇ ਤਾਂ ਪਿੱਛੇ ਕੋਈ ਹੋਰ ਡੁੱਬੇਗਾ। ਪਰ ਜਿਹੜਾ ਜਿਵੇਂ ਦੱਖਣੀ ਅੱਡਾ ਹੋ ਗਿਆ ਜਾਂ ਹੋਰ ਸਾਡੇ ਇਹ ਚੌਕ ਆ ਸਾਡਾ ਇੱਥੇ ਭਗਵਾਨ ਵਾਲਮੀਕੀ ਚੌਕ ਆ, ਉਹਦੇ ਵਾਸਤੇ ਜਿਹੜਾ ਇਹ ਪਹਿਲਾਂ ਪ੍ਰਬੰਧ ਕੀਤੇ ਜਾ ਸਕਦੇ ਸੀ ਜਿਹੜੇ ਨਹੀਂ ਕੀਤੇ ਗਏ। ਪਰ ਫਿਰ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਹੀ ਦੱਸਣਾ ਚਾਹੁੰਦੀ ਕਿ ਜਿੰਨਾ ਮੇਰੇ ਕੋਲ ਹੋ ਸਕਿਆ ਮੈਂ ਕੋਸ਼ਿਸ਼ ਕੀਤੀ ਆ ਕਿ ਵੀ ਇਹਨੂੰ ਸੁੱਕਾ ਰੱਖਿਆ ਜਾ ਸਕੇ, ਕੀਤਾ ਵੀ ਸੀ। ਔਰ ਆਉਣ ਵਾਲੇ ਕੁਛ ਹੀ ਦਿਨਾਂ ਦੇ ਵਿੱਚ ਜਦੋਂ ਹੀ ਸਾਨੂੰ ਇਹ ਆਸ ਹੋ ਜੂਗੀ ਕਿ ਐਟਲੀਸਟ ਇੱਕ ਮਹੀਨਾ ਸਾਨੂੰ ਅੱਗੇ ਫੋਰਕਾਸਟ ਦੇਖਾਂਗੇ, ਜੇ ਮੀਂਹ ਨਹੀਂ ਪੈਂਦਾ ਹੋਊਗਾ ਤਾਂ ਬਹੁਤ ਜਲਦੀ ਇਹਦਾ ਜਿਹੜਾ ਪੱਕਾ ਪ੍ਰਬੰਧ ਵੀ ਕਰ ਦਿੱਤਾ ਜਾਏਗਾ।
ਮੈਮ, ਇਸ ਕੁਦਰਤੀ ਆਫਤ ਤੋਂ ਬਾਅਦ ਪੰਜਾਬੀਆਂ ਦਾ ਜਜ਼ਬਾ ਵੀ ਵੇਖਣ ਵਾਲਾ ਸੀ, ਇਹਦੇ ਬਾਰੇ ਕੀ ਕਹੋਗੇ? ਕਿਉਂਕਿ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ, ਇਹਦਾ ਸਬੂਤ ਸੂਬਾ ਵਾਸੀਆਂ ਨੇ ਦਿੱਤਾ, ਕੀ ਕਹੋਗੇ?
ਬਿਲਕੁਲ, ਪਰਮਾਤਮਾ ਦੀ ਕੋਈ ਰਜ਼ਾ ਸਮਝ ਲਓ ਜਾਂ ਇਹ ਹਰ ਤਿੰਨ ਚਾਰ ਦਹਾਕਿਆਂ ਬਾਅਦ ਉਸ ਪਰਮਾਤਮਾ ਨੇ ਪੰਜਾਬੀਆਂ ਦਾ ਜਜ਼ਬਾ ਦਿਖਾਇਆ ਹੀ ਦਿਖਾਇਆ ਕਿ ਪੰਜਾਬ ਜਿਹੜਾ ਪੂਰਾ ਇੱਕ ਜੁਝਾਰੂ ਸੂਬਾ ਆ, ਇਹ ਕਿਸੇ ਵੀ ਮੁਸੀਬਤ ਦੇ ਵਿੱਚ ਜਿਹੜੇ ਉਹ ਪੈਨਿਕ ਨਹੀਂ ਹੁੰਦੇ, ਕਿਸੇ ਮੁਸੀਬਤ ਦੇ ਵਿੱਚ ਝੁਕਦੇ ਨਹੀਂ, ਕਿਸੇ ਮੁਸੀਬਤ ਦੇ ਵਿੱਚ ਸਿਰ ਸੁੱਟ ਕੇ ਨਹੀਂ ਬੈਠਦੇ। ਇਹੋ ਜਿਹੀਆਂ ਵੱਡੀਆਂ ਸਮੱਸਿਆਵਾਂ ਦੇ ਵਿੱਚ ਵੀ ਇਹ ਜਿਹੜਾ ਦੁੱਗਣੀ ਤਿੱਗਣੀ ਚੌਗਣੀ ਤਾਕਤ ਦੇ ਨਾਲ ਉਸ ਸਮੱਸਿਆ ਨਾਲ ਨਜਿੱਠਣ ਨਾਲ ਲੱਗ ਜਾਂਦੇ ਆ। ਇਹ ਇਤਿਹਾਸ ਲਿਖੇ ਜਾਂਦੇ ਨੇ। ਇਤਿਹਾਸ ਦੇ ਵਿੱਚ ਜਿਹੜਾ ਇਹ ਇਸ ਵਾਰ ਜਿਹੜੀ ਬਰਬਾਦੀ ਪੰਜਾਬ ਦੀ ਹੋਈ, ਉਹ ਲਿਖੀ ਵੀ ਜਾਣੀ ਆ। ਔਰ ਕੇਸ ਕੇਸ ਇਨਸਾਨ ਦਾ, ਕੇਸ ਕੇਸ ਤਬਕੇ ਦਾ, ਕੇਸ ਕੇਸ ਸਭ ਦਾ ਕੀ ਕੀ ਰੋਲ ਰਿਹਾ ਇਹਦੇ ਵਿੱਚ, ਉਹ ਵੀ ਇਤਿਹਾਸ ਲਿਖਿਆ ਜਾਣਾ ਹੁੰਦਾ। ਔਰ ਇਸ ਸਭ ਕਾਸੇ ਦੇ ਵਿੱਚ ਸਰਕਾਰ ਦੀ ਸਾਰੀ ਮੁਸਤੈਦੀ ਦੇ ਨਾਲ ਨਾਲ ਨੌਜਵਾਨ ਜਿਹੜੇ ਸਾਡੇ ਨੇ, ਉਹਨਾਂ ਦਾ ਵੀ ਇਤਿਹਾਸ ਲਿਖਿਆ ਜਾਣਾ ਕਿ ਵੀ ਜਦੋਂ ਜ਼ਰੂਰਤ ਪੈਂਦੀ ਆ ਤੇ ਉਦੋਂ ਇਹ ਫਿਰ ਇਹਨਾਂ ਨੂੰ ਹਥਿਆਰ ਨਹੀਂ ਚਾਹੀਦੇ, ਇਹਨਾਂ ਦੇ ਆਪਣੇ ਸੰਦ ਇਹਨਾਂ ਦੇ ਹਥਿਆਰ ਹੁੰਦੇ ਆ। ਮੈਂ ਇੱਕ ਹੋਰ ਗੱਲ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੀ, ਜਿਹੜੀ ਕਿ ਬਈ ਜਿਹੜੇ ਪਿੰਡਾਂ ਦੇ ਵਿੱਚ ਟੋਚਨ ਮੁਕਾਬਲੇ ਹੁੰਦੇ ਨੇ, ਪਿੰਡਾਂ ਦੇ ਵਿੱਚ ਟਰੈਕਟਰ ਟੋਚਨ ਮੁਕਾਬਲੇ ਤੋਂ ਇਲਾਵਾ ਤਵੀਆਂ ਦੇ ਮੁਕਾਬਲੇ ਹੁੰਦੇ ਨੇ, ਪਿੰਡਾਂ ਦੇ ਵਿੱਚ ਟਰਾਲੀ ਬੈਕ ਲਾਉਣ ਦੇ ਮੁਕਾਬਲੇ ਹੁੰਦੇ ਨੇ। ਇਹ ਫਿਤਰਤ ਆ ਸਾਡੀ, ਇਹ ਸਾਡੇ ਖੂਨ ਦੇ ਵਿੱਚ ਆ। ਇਹ ਇੱਕ ਕਿਸਮ ਦੇ ਜੰਗੀ ਅਭਿਆਸ ਆ ਜਿਹੜੇ ਅੱਜ ਸਾਡੇ ਕੰਮ ਆਏ। ਇਹ ਜੰਗੀ ਅਭਿਆਸ ਆ ਜਿਹੜੇ ਨੌਜਵਾਨਾਂ ਨੇ ਕਰਨੇ ਹੀ ਕਰਨੇ। ਮੈਨੂੰ ਯਾਦ ਹੈ, ਕੋਈ 10 ਕੁ ਸਾਲ ਪਹਿਲਾਂ ਦੀ ਗੱਲ ਹੈ ਇਹ, ਮੈਂ ਸਰਪੰਚ ਹੁੰਦੀ ਸੀ ਉਦੋਂ। ਸਾਡੇ ਨਾਲ ਦੇ ਪਿੰਡ ਦੇ ਵਿੱਚ ਤਵੀਆਂ ਦੇ ਮੁਕਾਬਲੇ ਹੋਣੇ ਸੀ, ਔਰ ਉਸ ਪਿੰਡ ਨੇ ਜਵਾਬ ਦੇ ਦਿੱਤਾ ਔਰ ਮੁੰਡੇ ਸਾਡੇ, ਤਵੀਆਂ ਦੇ ਨਹੀਂ, ਟੋਚਨ ਮੁਕਾਬਲੇ, ਔਰ ਮੁੰਡੇ ਸਾਡੇ ਮੇਰੇ ਕੋਲ ਆ ਗਏ ਕਿ ਵੀ ਅਸੀਂ ਹੁਣ ਕੀ ਕਰੀਏ ਜੀ, ਅਸੀਂ ਤਾਂ ਸਾਰੇ ਸੁਨੇਹੇ ਲਾਏ ਹੋਏ ਆ। ਮੈਂ ਉਹਨਾਂ ਨੂੰ 3-4 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਟਰੈਕ ਬਣਾ ਕੇ ਦਿੱਤਾ ਆਪਣੇ ਗਰਾਊਂਡ ਦੇ ਵਿੱਚ ਔਰ ਉੱਥੇ ਉਹਨਾਂ ਨੇ ਆਪਣੇ ਮੁਕਾਬਲੇ ਕਰਾਏ। ਇਹ ਅਭਿਆਸ ਹੈ, ਅਭਿਆਸ ਸਾਡੇ ਮੁੰਡਿਆਂ ਨੇ ਕਰਨਾ ਹੀ ਕਰਨਾ, ਕਿਉਂਕਿ ਇਹਦੀ ਤਿਆਰੀ ਜਿਹੜੀ ਹਮੇਸ਼ਾ ਕਰਨੀ ਹੀ ਪੈਂਦੀ ਆ ਕਿ ਕਦ ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਜਿਹੜੇ ਅਭਿਆਸ ਉਹਨਾਂ ਦੇ ਇਹ ਕੰਮ ਆਉਣੇ ਆ। ਔਰ ਇਸ ਕਰਕੇ ਮੈਂ ਹਮੇਸ਼ਾ ਕਹਿੰਦੀ ਆ ਕਿ ਵੀ ਉਤਸ਼ਾਹ ਜਿਹੜਾ ਉਹ ਹਮੇਸ਼ਾ ਵਧਾ ਕੇ ਰੱਖਣਾ ਚਾਹੀਦਾ ਨੌਜਵਾਨਾਂ ਦਾ। ਇਹ ਨੌਜਵਾਨ ਜਿਹੜੀ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਫੌਜ ਆ, ਚਾਹੇ ਧਰਮ ਕੋਈ ਵੀ ਹੋਵੇ, ਤਬਕਾ ਕੋਈ ਵੀ ਹੋਵੇ, ਇਹ ਫੌਜ ਜਿਹੜੀ ਆ ਹਮੇਸ਼ਾ ਤਿਆਰ ਰਹਿੰਦੀ।
ਮੈਮ, ਹਲਕੇ ਵਿੱਚ ਤੁਹਾਡੇ ਐਫਰਟ ਵੀ ਸ਼ਲਾਘਾਯੋਗ ਸਨ ਔਰ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਤੁਸੀਂ ਨਿਰੰਤਰ ਵਿਚਰ ਰਹੇ ਸੋ। ਸੋ ਲੋਕ ਅਸਲ ਦੇ ਵਿੱਚ ਤੁਹਾਨੂੰ ਪਹਿਚਾਣ ਰਹੇ ਸਨ ਔਰ ਕਹਿ ਰਹੇ ਸਨ ਕਿ ਸਾਡੇ ਹਲਕਾ ਵਿਧਾਇਕ ਜਿਹੜੇ ਬੀਬੀ ਇੰਦਰਜੀਤ ਕੌਰ ਮਾਨ ਨਿਰੰਤਰ ਵਿਚਰਦੇ ਨੇ। ਸੋ ਕਿਸ ਤਰ੍ਹਾਂ ਦਾ ਉਹ ਅਨੁਭਵ ਸੀਗਾ ਤੁਹਾਡਾ ਲਗਾਤਾਰ ਜਿਹੜਾ ਵਿਚਰਨਾ?
ਬਿਲਕੁਲ, ਜਦੋਂ ਤੁਹਾਡੀ ਡਿਊਟੀ, ਇਹ ਡਿਊਟੀ ਆ, ਜਦੋਂ ਤੁਹਾਡੇ ਦਿਮਾਗ ਦੇ ਵਿੱਚ ਫਿਕਰ ਹੁੰਦੀ ਆ, ਫਿਰ ਉਦੋਂ ਕੁਛ ਨਹੀਂ ਪਤਾ ਲੱਗਦਾ। ਦਿਨ ਰਾਤ ਦੀ ਸਮਝ ਨਹੀਂ ਸੀ ਆਈ, ਦਿਮਾਗ ਵੀ ਇਸ ਤਰੀਕੇ ਨਾਲ ਚੱਲ ਰਿਹਾ ਸੀ, ਕੋਈ ਥਕਾਵਟ ਨਹੀਂ ਸੀ, ਕੋਈ ਕੁਛ ਨਹੀਂ ਸੀ। ਅਸੀਂ ਦਿਨ ਰਾਤ ਚੱਲ ਰਹੇ ਸੀ ਕਿਉਂਕਿ ਸਾਨੂੰ ਆਪਣੇ ਲੋਕਾਂ ਦੀ ਫਿਕਰ ਆ। ਅਸੀਂ ਉਹਨਾਂ ਲੋਕਾਂ ਨੂੰ ਜਿੱਥੋਂ ਤੱਕ ਹੋ ਸਕੇ, ਕਈ ਵਾਰੀ ਤੁਹਾਡੀਆਂ ਲਾਪਰਵਾਹੀਆਂ ਦਾ ਕਰਕੇ ਕਈ ਵਾਰੀ ਲੋਕ ਸਫਰ ਕਰਦੇ ਆ, ਕਿ ਕੋਈ ਲਾਪਰਵਾਹੀ ਨਾ ਹੋ ਜਾਏ, ਜਿੰਨਾ ਹੋ ਸਕੇ ਅਸੀਂ ਵੱਧ ਤੋਂ ਵੱਧ ਰਾਹਤ ਪਹੁੰਚਾਈਏ। ਜੋ ਹੋ ਸਕਿਆ ਕੀਤਾ, ਕਿਤੇ ਪੰਪਾਂ ਨਾਲ ਪਾਣੀ ਕੱਢੇ, ਕਿਤੇ ਕੁਛ ਕੀਤਾ, ਕਿਤੇ ਕੁਛ ਕੀਤਾ। ਉਧਰ ਦਰਿਆ ਦੇ ਉੱਤੇ ਸਾਰੇ ਵਰਕਰਾਂ ਨੂੰ, ਸਾਰੇ ਜਿਹੜਾ ਸਾਡਾ ਸਰਕਾਰੀ ਸਾਰਾ ਤਾਣਾ ਬਾਣਾ ਆ, ਉਹਨੂੰ ਮੁਸਤੈਦ ਰੱਖਣਾ ਔਰ ਇਹ ਸਾਰੀਆਂ ਡਿਊਟੀਆਂ ਜਿਹੜੀਆਂ ਉਹ ਨਿਭਾਉਣੀਆਂ ਇਸ ਵੇਲੇ ਬੜੀਆਂ ਜ਼ਰੂਰੀ ਸੀ, ਜਿਹੜੀਆਂ ਮੈਂ ਕੋਸ਼ਿਸ਼ ਕੀਤੀ ਹੈ ਨਿਭਾਉਣ ਦੀ।
ਮੈਮ, ਐਂਡ ਵਿੱਚ ਹਲਕਾ ਨਕੋਦਰ ਔਰ ਸੂਬਾ ਵਾਸੀਆਂ ਨੂੰ ਕੀ ਪੈਗਾਮ ਹੈ?
ਸਭ ਨੂੰ ਇਹ ਪੈਗਾਮ ਕਿ ਅਸੀਂ ਬਹੁਤ ਵੱਡੀ ਤਰਾਸਦੀ ਦੇ ਵਿੱਚੋਂ ਲੰਘ ਰਹੇ ਹਾਂ ਔਰ ਹੁਣ ਇਹ ਜਿਹੜਾ ਪਾਣੀ ਸਾਰੇ ਪੰਜਾਬ ਦੇ ਵਿੱਚ ਹੀ ਉਤਰਨਾ ਵੀ ਸ਼ੁਰੂ ਹੋ ਗਿਆ ਔਰ ਪਾਣੀ ਉਤਰਨ ਤੋਂ ਬਾਅਦ ਸਾਨੂੰ ਹਜੇ ਹੋਰ ਇੱਕ ਜੰਗ ਲੜਨੀ ਪੈਣੀ ਆ। ਉਸ ਜੰਗ ਵਾਸਤੇ ਅਸੀਂ ਫਿਰ ਤੋਂ ਸਾਰੇ ਇਕੱਠੇ ਹੋ ਕੇ, ਇਕਜੁੱਟ ਹੋ ਕੇ, ਮੋਢੇ ਨਾਲ ਮੋਢਾ ਲਾ ਕੇ ਵਸੇਬੇ ਵਾਲੀ ਜੰਗ ਵੱਲ ਨੂੰ ਅਸੀਂ ਤੁਰਨਾ। ਉਹਦੇ ਵਿੱਚ ਵੀ ਆਪਾਂ ਇੱਦਾਂ ਹੀ ਸਾਰਿਆਂ ਦਾ ਇੱਕ ਦੂਸਰੇ ਦਾ ਸਾਥ ਦੇਣਾ।
ਧੰਨਵਾਦ ਮੈਮ। ਸੋ ਇਹ ਸਨ ਨਕੋਦਰ ਹਲਕਾ ਵਿਧਾਇਕ ਮਾਨਯੋਗ ਬੀਬੀ ਇੰਦਰਜੀਤ ਕੌਰ ਮਾਨ। ਸੋ ਤੁਸੀਂ ਵੇਖ ਰਹੇ ਸੀ KD World Punjabi News ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਗੌਰਵ ਸ਼ਰਮਾ ਦੇ ਨਾਲ ਮੈਂ ਰਾਜੇਸ਼ ਕੁਮਾਰ।